ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਸਾਰੇ ਵੀਰਾਂ ਦਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਜੇਕਰ ਤੁਸੀਂ ਵੀ ਆਪਣੀ ਕੰਬਾਈਨ ਜਾਂ ਖੇਤੀਬਾੜੀ ਦੇ ਕਿਸੇ ਵੀ ਸਾਧਨ ਦੀ ਐਡ ਸਾਡੇ ਚੈਨਲ ਤੇ ਲਗਾਉਣਾ ਚਾਹੁੰਦੇ ਹੋ ਤਾਂ ਸਾਨੂੰ ਦੋ ਚਾਰ ਮਿੰਟ ਦੀ ਵੀਡੀਓ ਬਣਾ ਕੇ ਜਾਂ ਪੰਜ ਸੱਤ ਫੋਟੋਆਂ ਸਾਡੇ WhatsApp number ਤੇ ਭੇਜ ਸਕਦੇ ਹੋ। ਸਾਡਾ WhatsApp number ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਅੱਜ ਦੀ ਵੀਡੀਓ ਵਿੱਚ ਦੇਖ ਸਕਦੇ ਹੋ ਤਿੰਨ ਕੰਬਾਈਨਾਂ ਵਿਕਾਊ ਨੇ ਜੀ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਰਤਾਰ ਕੰਬਾਈਨ ਹੈਗੀ, ਦੋ ਹਜ਼ਾਰ ਬਾਰਾਂ ਮਾਡਲ ਆ। ਉਸ ਤੋਂ ਬਾਅਦ ਕਰਮਾ ਕੰਬਾਈਨ ਆ ਗਈ। ਇਹਨਾਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤਾਂ ਜੋ ਤੁਹਾਨੂੰ ਮਸ਼ੀਨਾਂ ਬਾਰੇ ਪੂਰੀ ਜਾਣਕਾਰੀ ਮਿਲ ਸਕੇ, ਮੋਬਾਈਲ ਨੰਬਰ ਮਿਲ ਸਕਣ, ਰੇਟ ਵਗੈਰਾ ਵਾਸਤੇ ਸਾਰੀ ਜਾਣਕਾਰੀ ਮਿਲ ਜੂ ਤੁਹਾਨੂੰ। ਅੱਗੇ ਤੁਸੀਂ ਪ੍ਰੀਤ ਮੋੜ ਦੇਖ ਸਕਦੇ ਹੋ ਕਿ ਗਿਆਰਾਂ ਮਾਡਲ ਪ੍ਰੀਤ ਕੰਬਾਈਨ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤਾਂ ਜੋ ਇਹਨਾਂ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਕਰਤਾਰ ਦੀ। ਕਰਤਾਰ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ। ਕੰਡੀਸ਼ਨ ਦੇਖ ਸਕਦੇ ਹੋ ਕੈਬਨ ਦੀ, ਬੰਪਰ ਦੀ, ਫੀਡਰ ਦੀ ਕੰਡੀਸ਼ਨ ਦੇਖ ਸਕਦੇ ਹੋ। ਟਾਇਰਾਂ ਦੀ ਕੰਡੀਸ਼ਨ ਵਧੀਆ ਸਾਫ਼ ਪਈ ਹੈ, ਪੌੜੀ ਵਗੈਰਾ ਚੈੱਕ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਆ, ਫੀਡਰ ਪੱਟੀਆਂ ਵਗੈਰਾ ਸਾਰੀਆਂ ਚੈੱਕ ਕਰ ਸਕਦੇ ਹੋਗੇ। ਪੰਜਾਬ ਨੰਬਰ ਮਸ਼ੀਨ ਹੈ ਜੀ। ਠੀਕ ਹੈ ਜੀ, ਮਸ਼ੀਨ ਵਧੀਆ ਸਾਫ਼ ਕੰਡੀਸ਼ਨ 'ਚ, ਚਿੱਟਾ ਟਰਬੋ ਇੰਜਨ ਆ। ਆਊਟਰ ਪਾਈਪ ਸ਼ੀਲਡਾਂ ਵਗੈਰਾ ਸਾਰੀਆਂ ਚੈੱਕ ਕਰ ਸਕਦੇ ਹੋ, ਰੰਗ ਪੇਂਟ ਚੈੱਕ ਕਰ ਸਕਦੇ ਹੋ ਮਸ਼ੀਨ ਦਾ, ਵਧੀਆ ਸਾਫ਼ ਪਿਆ, ਸਟਿੱਕਰ ਵਗੈਰਾ ਵਧੀਆ ਸਾਫ਼ ਪਏ ਨੇਗੇ। ਚਿੱਟਾ ਟਰਬੋ ਇੰਜਨ ਆ ਜੀ ਤੇ ਨੌ ਲੱਖ ਰੁਪਏ ਦੀ ਬਾਈ ਹੋਰਾਂ ਦੀ ਡਿਮਾਂਡ ਆ। ਪੰਜਾਬ ਨੰਬਰ ਮਸ਼ੀਨ ਆ ਜੀ। ਠੀਕ ਹੈ ਜੀ, ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਆ। ਬਾਕੀ ਦੇਖ ਸਕਦੇ ਹੋ ਤੁਸੀਂ ਦੂਜੀ ਸਾਈਡ ਤੋਂ ਵੀ ਸੀਟਾਂ ਬਿਲਕੁਲ ਸਾਫ਼ ਨੇ, ਐਲੀਵੇਟਰ ਦੇਖ ਸਕਦੇ ਹੋ, ਡੀਜ਼ਲ ਟੈਂਕ, ਏਅਰ ਟੈਂਕ ਵਗੈਰਾ ਸਾਰਾ ਵਧੀਆ ਸਾਫ਼ ਪਿਆ ਹੈਗਾ। ਠੀਕ ਹੈ ਜੀ, ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋਗੇ। ਬਾਕੀ ਜੇ ਕਿਸੇ ਵੀ ਵੀਰ ਨੇ ਮਸ਼ੀਨ ਦੇ ਬਾਰੇ ਕੋਈ ਵੀ ਗੱਲਬਾਤ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਹੈਗੀ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਜੀ। ਉੱਥੋਂ ਨੰਬਰ ਲੈ ਕੇ ਤੁਸੀਂ ਬਾਈ ਹੋਰਾਂ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹੋ, ਮਸ਼ੀਨ ਬਾਰੇ ਗੱਲਬਾਤ ਕਰ ਸਕਦੇ ਹੋ, ਜਾਣਕਾਰੀ ਲੈ ਸਕਦੇ ਹੋ। ਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ, ਟਰਾਲਾ ਵਗੈਰਾ ਵਧੀਆ ਸਾਫ਼ ਹੈਗਾ, ਕਟਰ ਦੀ ਕੰਡੀਸ਼ਨ ਓਕੇ ਆ। ਰੀਲ ਵਗੈਰਾ ਚੈੱਕ ਕਰ ਸਕਦੇ ਹੋ, ਛੇ ਪਾਈਪਾਂ ਵਾਲੀ ਰੀਲ ਆ ਜੀ। ਔਗਰ ਦੀ ਕੰਡੀਸ਼ਨ ਦੇਖ ਸਕਦੇ ਹੋ, ਟੂਲ ਬਾਕਸ ਵਗੈਰਾ ਦੇਖ ਸਕਦੇ ਹੋ। ਸਾਰੀ ਮਸ਼ੀਨ ਬੰਪਰ ਤੋਂ ਲੈ ਕੇ ਪੂਛ ਤੱਕ। ਕਟਰ ਦੀ ਗੱਲ ਕਰੀਏ, ਵਧੀਆ ਸਾਫ਼ ਤੇ ਬਿਲਕੁਲ ਓਰੀਜਨਲ ਕੰਡੀਸ਼ਨ ਦੇ ਵਿੱਚ ਆ। ਬਾਕੀ ਤੁਸੀਂ ਬਾਈ ਹੋਰਾਂ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੇ ਕਿਸੇ ਵੀਰ ਨੇ ਕਰਨੀ ਹੈ ਜੀ। ਕਰਮਾ ਦੋ ਹਜ਼ਾਰ ਪੰਦਰਾਂ ਮਾਡਲ ਕੰਬਾਈਨ ਵਿਕਾਊ ਹੈ ਜੀ। ਕੰਡੀਸ਼ਨ ਦੇਖ ਸਕਦੇ ਹੋ ਕੈਬਨ ਦੀ, ਬੰਪਰ ਦੀ, ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਹੈਗੀ। ਦੋ ਹਜ਼ਾਰ ਪੰਦਰਾਂ ਮਾਡਲ ਆ, ਅਸ਼ੋਕਾ ਲੇਲੈਂਡ ਦਾ ਇੰਜਨ ਆ, ਸਾਰੀ ਮਸ਼ੀਨ ਲੋਕਲ ਚੱਲੀ ਹੋਈ ਆ। ਫੀਡਰ ਦੀ ਕੰਡੀਸ਼ਨ ਦੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ। ਪੀ ਬੀ ਜ਼ੀਰੋ ਪੰਜ ਨੰਬਰ ਆ ਮਸ਼ੀਨ ਦਾ ਜੀ ਤੇ ਸੱਤ ਲੱਖ ਅੱਸੀ ਹਜ਼ਾਰ ਦੀ ਬਾਈ ਹੋਰਾਂ ਵੱਲੋਂ ਡਿਮਾਂਡ ਆ। ਨੰਬਰ ਤੁਹਾਨੂੰ ਡਿਸਕ੍ਰਿਪਸ਼ਨ 'ਚੋਂ ਮਿਲ ਜੂਗਾ, ਉੱਤੋਂ ਨੰਬਰ ਲੈ ਕੇ ਤੁਸੀਂ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ। ਬੰਪਰ ਤੋਂ ਲੈ ਕੇ ਪੂਛ ਤੱਕ ਸਾਰੀ ਮਸ਼ੀਨ ਬਿਲਕੁਲ ਓਕੇ, ਮਸ਼ੀਨ ਦਾ A to Z ਕੰਮ ਹੋਇਆ ਹੋਇਆ। ਠੀਕ ਹੈ ਜੀ, ਤੁਸੀਂ ਚੈੱਕ ਕਰਕੇ ਮਸ਼ੀਨ ਨੂੰ ਲਿਜਾ ਸਕਦੇ ਹੋਗੇ। ਦੂਜੀ ਸਾਈਡ ਤੋਂ tool box, outer pipe changer ਵਗੈਰਾ, ਫਲੈਟ ਵਗੈਰਾ ਸਾਰਾ ਚੈੱਕ ਕਰ ਸਕਦੇ ਹੋ। ਸਾਰੀ ਮਸ਼ੀਨ ਕੁੱਲ ਮਿਲਾ ਕੇ ਵਧੀਆ ਸਾਫ਼ ਕੰਡੀਸ਼ਨ 'ਚ ਆ। ਬੈਕ ਸਾਈਡ ਤੋਂ ਪੂਛ ਦੇਖ ਸਕਦੇ ਹੋਗੇ, ਵਧੀਆ ਸਾਫ਼ ਕੰਡੀਸ਼ਨ 'ਚ ਆ। ਦੋ ਹਜ਼ਾਰ ਪੰਦਰਾਂ ਮਾਡਲ ਆ, ਅਸ਼ੋਕਾ ਲੇਲੈਂਡ ਦਾ ਇੰਜਨ ਆ ਜੀ ਤੇ ਸੱਤ ਲੱਖ ਅੱਸੀ ਹਜ਼ਾਰ ਦੀ ਬਾਈ ਹੋਰਾਂ ਦੀ ਡਿਮਾਂਡ ਆ। ਪਿਛਲੇ ਹਿੱਸੇ ਦੀ ਕੰਡੀਸ਼ਨ, ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਜੀ।
ਅੱਗੇ ਦੇਖ ਸਕਦੇ ਹੋ ਤੁਸੀਂ, ਪ੍ਰੀਤ ਵਿਕਾਊ ਹੈਗੀ, ਪ੍ਰੀਤ ਕੰਬਾਈਨ ਗਿਆਰਾਂ ਮਾਡਲ ਹੈ ਜੀ। ਠੀਕ ਹੈ ਜੀ, ਪੇਟੀ ਬੰਦ ਇੰਜਨ ਦੇ ਨਾਲ। ਕੈਬਨ ਬੰਪਰ ਚੈੱਕ ਕਰ ਸਕਦੇ ਹੋਗੇ, ਫੀਡਰ ਦੀ ਕੰਡੀਸ਼ਨ ਦੇਖ ਸਕਦੇ ਹੋ, ਫੀਡਰ ਪੱਟੀਆਂ ਚੈਨਾਂ ਵਗੈਰਾ ਚੈੱਕ ਕਰ ਸਕਦੇ ਹੋਗੇ। ਪੇਟੀ ਬੰਦ ਇੰਜਨ ਦੇ ਨਾਲ ਆ ਮਸ਼ੀਨ ਦਾ। ਸਟਿੱਪਣੀ ਮਿਲ ਜੂ ਤੁਹਾਨੂੰ ਨਾਲ ਮਸ਼ੀਨ ਦੇ, ਸਾਰੇ ਟੂਲ ਮਿਲ ਜਾਣਗੇ, ਚਾਬੀਆਂ ਪਾਣੇ ਕਿੱਟ ਮਿਲ ਜੂ ਸਾਰੀ। ਠੀਕ ਹੈ ਜੀ, ਐਸ ਐਮ ਐਸ ਮਿਲ ਜੂਗਾ। ਮੋਗਾ ਏਰੀਆ ਬਾਈ ਉਹਨਾਂ ਦਾ ਜਿੱਥੇ ਮਸ਼ੀਨ ਖੜੀ ਹੈਗੀ। ਬਾਕੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਿੱਥੇ ਵੀ ਤੁਸੀਂ ਵੀਡੀਓ ਨੂੰ ਦੇਖ ਰਹੇ ਹੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਜੀ ਬਾਈ ਹੋਰਾਂ ਦਾ, ਉੱਥੋਂ ਨੰਬਰ ਲੈ ਕੇ ਤੁਸੀਂ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ, ਜੇ ਕਿਸੇ ਵੀਰ ਨੇ ਮਸ਼ੀਨ ਬਾਰੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਕਰਨੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਲੈਣੀ ਹੈ। ਡਿਸਕ੍ਰਿਪਸ਼ਨ 'ਚੋਂ ਨੰਬਰ ਲੈ ਕੇ ਤੁਸੀਂ ਫੋਨ ਕਰ ਸਕਦੇ ਹੋਗੇ। ਦੇਖ ਸਕਦੇ ਹੋ, diesel tank, elevator, air tank ਵਗੈਰਾ ਸਾਰਾ ਵਧੀਆ ਸਾਫ਼ ਆ, ਰੰਗ ਪੇਂਟ ਦੀ ਓਕੇ ਆ, ਪੂਛ ਵਗੈਰਾ ਸਾਰੀ ਵਧੀਆ ਸਾਫ਼ ਪਈ ਆ। ਬਾਕੀ ਤੁਸੀਂ ਡਿਸਕ੍ਰਿਪਸ਼ਨ 'ਚੋਂ ਨੰਬਰ ਲੈ ਕੇ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ, ਜੇ ਕਿਸੇ ਵੀਰ ਨੇ ਗੱਲਬਾਤ ਕਰਨੀ ਹੈਗੀ। ਸੱਤ ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਆਪਣਾ ਨੂੰ ਫੋਲੋ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਜੀ।